ਕਿ ਜਿਸ ਕੰਮ ਲਈ ਪੰਜਾਬ ਸਰਕਾਰ ਹੋਂਦ ਦੇ ਵਿੱਚ ਆਈ ਸੀ ਕਿ ਅਸੀਂ ਪੰਜਾਬ ਦੇ ਵਿੱਚੋਂ ਕਰਪਸ਼ਨ ਖਤਮ ਕਰਕੇ ਚੰਗੇ ਬੰਦੇ, ਚੰਗੇ ਚਿਹਰੇ ਉਹਨਾਂ ਨੂੰ ਅੱਗੇ ਲੈ ਕੇ ਆਉਣਾ ਹੈ, ਜਿਹੜੀ ਸੋਚ ਦੇ ਨਾਲ ਅਸੀਂ ਇਸ ਪਾਰਟੀ ਦੇ ਵਿੱਚ ਆਏ ਸੀ, ਜਾਂ ਇਹ ਕਹਿ ਲਓ ਕਿ ਜਿਹੜੀ ਸੋਚ ਦੇ ਨਾਲ ਮੈਨੂੰ ਮਾਰਕੀਟ ਕਮੇਟੀ ਚੇਅਰਮੈਨ ਲੋਹੀਆਂ ਖਾਸ ਲਗਾਇਆ ਗਿਆ ਸੀ ਸਰਕਾਰ ਵੱਲੋਂ, ਅੱਜ ਸਰਕਾਰ ਦੇ ਉਹਨਾਂ ਯਤਨਾਂ ਨੂੰ ਜਾਂ ਉਹਨਾਂ ਆਸਾਂ ਨੂੰ, ਉਮੀਦਾਂ ਨੂੰ ਪੂਰਾ ਖਰਾ ਉਤਰਦੇ ਹੋਏ ਮੈਂ ਅੱਜ ਫਖਰ ਮਹਿਸੂਸ ਕਰਨ ਜਾ ਰਿਹਾ, ਜੋ ਮੈਂ ਚੀਜ਼ਾਂ, ਗੱਲਾਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ ਆਪਣੀ ਮਾਰਕੀਟ ਕਮੇਟੀ ਲੋਹੀਆਂ ਖਾਸ ਦੀਆਂ। ਕਿ ਸਾਥੀਓ, ਜਿਹੜੇ ਡਾਟਾ ਵਾ, ਇਹ ਤੁਹਾਡੇ ਨਾਲ ਸ਼ੇਅਰ ਹੋਣਾ ਬਹੁਤ ਜ਼ਰੂਰੀ ਹੈ। ਮੈਂ ਇਸ ਵੇਲੇ ਮੱਕੀ ਦੇ ਸੀਜ਼ਨ ਦੀ ਗੱਲ ਕਰਨ ਜਾ ਰਿਹਾ ਕਿ ਜਿਹੜਾ ਮੱਕੀ ਦਾ ਸੀਜ਼ਨ ਆ, ਇਸ ਵਾਰ ਬਹੁਤ ਵਧੀਆ ਤਰੀਕੇ ਨਾਲ ਉਹਦੀ ਦੇਖ ਰੇਖ ਦੇ ਵਿੱਚ ਸਾਡੇ ਜਿਹੜੇ ਦਫ਼ਤਰ ਦੇ ਜਿਹੜੇ ਸਾਡੇ ਜਿੰਨੇ ਵੀ ਬੰਦੇ ਨੇ, ਸਾਡੇ ਵਰਕਰ ਨੇ ਜਿਹੜੇ ਸਾਰੇ, ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਮੱਕੀ ਦੀ ਬੰਪਰ ਫਸਲ ਔਰ ਉਹਦਾ ਜਿਹੜਾ ਬੰਪਰ ਇਨਾਮ ਅਸੀਂ ਜਿਹੜਾ ਆਪਣੀ ਮਾਰਕੀਟ ਕਮੇਟੀ ਦੇ ਵਿੱਚ ਲੈ ਕੇ ਆਏ। ਇਹ ਇਨਾਮ ਹੀ ਕਵਾਂਗੇ, ਕਿਉਂਕਿ ਜੇ ਮੈਂ ਗੱਲ ਕਰਾਂ ਇਸ ਵਾਰ ਦੀ, ਤੇ ਸਾਡੇ ਕੋਲ ਇਸ ਵਾਰ ਜਿਹੜੀ ਹੈ ਮੱਕੀ ਦੀ ਜਿਹੜੀ ਆਮਦ ਹੋਈ ਆ, ਤਕਰੀਬਨ 1,41,000 ਦੇ ਨੇੜੇ ਸਾਡੇ ਕੋਲ ਮੱਕੀ ਦੀ ਆਮਦ ਹੋਈ ਹੈ। ਤੇ ਜਿਹਦਾ ਸਾਨੂੰ ਜਿਹੜਾ ਦੋ ਤਰੀਕੇ ਦੀ ਸਾਨੂੰ ਫੀਸ ਹੁੰਦੀ ਹੈ, ਇੱਕ ਮਾਰਕੀਟ ਫੀਸ ਤੇ ਇੱਕ RDF fees. ਜੇ ਇਹਨੂੰ ਮੈਂ ਲੈ ਕੇ ਚੱਲਾਂ ਕਿ ਇਸ ਵਾਰੀ ਦੀ ਜਿਹੜੀ ਮਾਰਕੀਟ ਫੀਸ ਆ ਸਾਡੇ ਕੋਲ, ਉਹ ਕੋਈ 5,32,178 ਰੁਪਏ ਉਹ ਸਾਨੂੰ ਮਾਰਕੀਟ ਫੀਸ ਆਈ ਹੈ। ਔਰ ਜਿਹੜਾ RDF fees, ਜਿਹੜੀ ਸਾਨੂੰ RDF ਆਇਆ, ਉਹ ਆਇਆ 10,85,792 ਰੁਪਏ। ਜੇ ਇਹਨੂੰ ਆਪਾਂ ਟੋਟਲ ਰਕਮ ਕਰੀਏ ਤੇ ਮੇਰੇ ਕੋਲ ਇਸ ਵੇਲੇ ਹੈ 16,71,905 ਰੁਪਏ, ਜਿਹੜੀ ਇਹ 4 ਦਿਨ ਪਹਿਲਾਂ ਦਾ ਮੇਰੇ ਕੋਲ ਡਾਟਾ ਹੈ। ਇਹ ਅਸੀਂ ਇਸ ਵੇਲੇ ਮਾਰਕੀਟ ਕਮੇਟੀ ਲੋਹੀਆਂ ਨੇ ਇਹ ਫੀਸ ਮੱਕੀ ਦੀ ਫਸਲ ਤੋਂ ਜਿਹੜੀ ਇਕੱਠੀ ਕੀਤੀ ਹੈ। ਔਰ ਇਹਦੇ ਲਈ ਮੈਂ ਆਪਣੇ ਸਾਰੇ ਸਟਾਫ ਨੂੰ ਉਹਨਾਂ ਦਾ ਧੰਨਵਾਦ ਵੀ ਕਰਦਾ, ਉਹਨਾਂ ਨੂੰ ਮੁਬਾਰਕਬਾਦ ਵੀ ਦਿੰਦਾ ਕਿ ਉਹਨਾਂ ਨੇ ਜੋ ਮੈਂ ਉਹਨਾਂ ਨੂੰ ਕਿਹਾ ਸੀ ਜਾਂ ਜੋ ਉਹਨਾਂ ਨੇ ਮੇਰੇ ਨਾਲ ਮੋਢਾ ਨਾਲ ਮੋਢਾ ਲਾ ਕੇ ਅਸੀਂ ਚੱਲੇ ਹਾਂ ਤੇ ਅਸੀਂ ਇਹ ਸਰਕਾਰ ਦੇ ਖਜ਼ਾਨੇ ਦੇ ਵਿੱਚ ਜਾਂ ਮੰਡੀ ਬੋਰਡ ਦੇ ਖਜ਼ਾਨੇ ਦੇ ਵਿੱਚ ਇੰਨਾ ਵੱਡਾ ਅਸੀਂ ਯੋਗਦਾਨ ਪਾ ਸਕੇ ਹਾਂ। ਇਹ ਇੱਥੋਂ ਦੇ ਸਟਾਫ ਦੀ ਇਮਾਨਦਾਰੀ ਹੈ, ਸਾਡੀ ਇਮਾਨਦਾਰੀ ਨੂੰ ਮਿਹਨਤ ਲੱਗੀ ਹੈ। ਜੇ ਮੈਂ ਪਿਛਲੇ ਸਾਲਾਂ ਨਾਲ ਕੰਪੈਰੀਜ਼ਨ ਕਰਾਂ ਮੱਕੀ ਦੀ ਫਸਲ ਦਾ ਹੀ, ਉਹਦੀ ਫੀਸ ਦਾ, ਤੇ 2023 ਦੇ ਵਿੱਚ ਜਿਹੜੀ ਆ ਉਹ ਸਾਡੇ ਕੋਲ ਤਕਰੀਬਨ ਕੋਈ 5214 ਰੁਪਏ ਟੋਟਲ ਜਿਹੜੀ ਉਹ ਸਾਡੇ ਕੋਲ ਫੀਸ ਆਈ ਸੀ ਤੇ RDF ਵਿੱਚ ਹੀ ਸੀਗਾ। ਤੇ ਜੇ ਉਹਨੂੰ 2025 ਦੇ ਵਿੱਚ ਮੈਂ 24 ਦੇ ਵਿੱਚ ਲੈ ਕੇ ਜਾਵਾਂ ਤੇ ਉਹ ਸਾਡੇ ਕੋਲ ਤਕਰੀਬਨ ਤਕਰੀਬਨ 12,883, ਲਗਭਗ 13,000 ਰੁਪਈਆ ਜਿਹੜਾ ਉਹ ਸਾਨੂੰ ਪਿਛਲੇ ਸਾਲ ਇਕੱਠਾ ਹੋਇਆ ਸੀ। 13,000 ਤੋਂ ਤੁਸੀਂ ਲਾ ਲਓ ਕਿ ਇਸ ਵੇਲੇ ਅਸੀਂ ਤਕਰੀਬਨ 17, 17.5 ਲੱਖ ਰੁਪਈਆ ਜਿਹੜਾ ਉਹ ਇਸ ਸਾਲ ਅਸੀਂ ਜਿਹੜਾ ਮੱਕੀ ਦੀ ਫਸਲ ਜਿਹੜੀ ਸਾਨੂੰ ਲੋਹੀਆਂ ਮਾਰਕੀਟ ਕਮੇਟੀ ਨੂੰ ਫੀਸ ਸਾਡੀ ਇਕੱਠੀ ਹੋਈ ਹੈ। ਮੈਂ ਗੁਰਦੇਵ ਸਿੰਘ ਸੁਪਰਵਾਈਜ਼ਰ ਸਾਡੇ ਬੈਠੇ ਨੇ, ਇੱਧਰ ਸਾਡਾ ਵੀਰ ਹਨੀ ਬੈਠਾ, ਸੰਤੋਖ ਸਿੰਘ ਜਿਹੜੇ ਕਲਰਕ ਨੇ ਸਾਡੇ, ਉਹ ਵੀ ਬਾਹਰ ਬੈਠੇ ਨੇ। ਤੇ ਅਸੀਂ ਸਾਰੇ ਸਟਾਫ ਦਾ ਮੈਂ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਸਰਕਾਰ ਦੇ ਉਹਨਾਂ ਉਮੀਦਾਂ ਨੂੰ ਪੂਰਾ ਕੀਤਾ ਹੈ। ਔਰ ਨਾਲ ਦੀ ਨਾਲ ਜਿਹੜੀ ਆ ਅਗਲੀ ਖੁਸ਼ਖਬਰੀ ਉਹ ਇਹ ਆ ਕਿ ਜਿਹੜੇ ਸਾਡੀ ਇੰਦਰਾ ਦਾਣੇ ਮੰਡੀ ਦੀ ਜਿਹੜੀ ਬੜੇ ਲੰਮੇ ਟਾਈਮ ਤੋਂ ਇੱਕ ਮੰਗ ਲਟਕਦੀ ਆ ਰਹੀ ਸੀਗੀ ਕਿ ਇੰਦਰਾ ਦਾਣਾ ਮੰਡੀ ਦੇ ਵਿੱਚ ਥੋੜ੍ਹਾ ਜਿਹਾ ਵੀ ਮੀਂਹ ਪਵੇ ਤੇ ਗੋਡੇ ਗੋਡੇ ਪਾਣੀ ਇਕੱਠਾ ਹੋ ਜਾਂਦਾ ਹੈ, ਉਹ ਮੰਗ ਨੂੰ ਵੀ ਜਿਹੜਾ ਬੂਰ ਪੈ ਗਿਆ। ਟੈਂਡਰ ਲੱਗ ਚੁੱਕੇ ਨੇ ਔਰ ਜਿਹੜਾ ਵਾ ਇੰਦਰਾ ਦਾਣਾ ਮੰਡੀ ਆ, ਉਹਦੇ ਲਈ 2 ਕਰੋੜ 30 ਲੱਖ ਦਾ ਜਿਹੜਾ ਟੈਂਡਰ, ਉਹ ਸਾਡਾ ਬਜਟ ਜਿਹੜਾ ਅਸੀਂ ਪਾਸ ਹੋ ਚੁੱਕਾ ਸਾਡੇ ਕੋਲ। ਜਿਵੇਂ ਹੀ ਝੋਨੇ ਦੀ ਫਸਲ ਜਿਹੜੀ ਮੰਡੀ ਦੇ ਵਿੱਚੋਂ ਚੁੱਕੀ ਜਾਂਦੀ, ਆਖਰੀ ਬੋਰੀ ਚੁੱਕੀ ਜਾਵੇਗੀ, ਨਾਲ ਦੀ ਨਾਲ ਹੀ ਅਸੀਂ ਉਹ ਇੰਦਰਾ ਦਾਣਾ ਮੰਡੀ ਨੂੰ ਉੱਚਾ ਕਰਨ ਤੇ ਪੱਕਾ ਕਰਨ ਦਾ ਜਿਹੜਾ ਕੰਮ ਸ਼ੁਰੂ ਕਰ ਦੇਣਾ ਔਰ ਇਹ ਸ਼ਹਿਰ ਵਾਸੀਆਂ ਲਈ ਹੈ। ਔਰ ਜੇ ਅਗਲਾ ਮੈਂ ਸਟੈਪ ਕਰਾਂ, ਤੀਜਾ ਜਿਹੜਾ ਮੇਰੇ ਇਸ ਕਾਰਜਕਾਲ ਦੇ ਵਿੱਚ ਆ ਰਿਹਾ, ਉਹ ਸੀਗਾ ਗਿੱਦੜਪਿੰਡੀ ਦੀ ਮੰਡੀ ਵੀ ਜਿਹੜਾ ਉੱਥੇ ਵੀ ਬਹੁਤ ਵੱਡਾ ਜਿਹੜਾ ਵਾ ਉਹ ਨੁਕਸਾਨ ਇਹ ਹੋਇਆ ਕਿ ਦੋ ਵਾਰ ਦਾ ਹੜ੍ਹ ਉੱਥੇ ਜਿਹੜਾ ਆਇਆ, ਆਪਾਂ ਨੂੰ ਵੀ ਪਤਾ ਹੈ, ਤੁਸੀਂ ਸਾਰੇ ਵੀ ਜਾਣਦੇ ਹੋ ਕਿ ਗਿੱਦੜਪਿੰਡੀ ਦੇ ਏਰੀਏ ਦੇ ਵਿੱਚ ਦੋ ਵਾਰੀ ਹੜ੍ਹ ਆਇਆ, 2019 ਦੇ ਵਿੱਚ, 23 ਦੇ ਵਿੱਚ, ਔਰ ਦੋਨੋਂ ਵਾਰੀ ਜਿਹੜਾ ਡੰਪ ਉੱਥੇ ਲਾਏ ਗਏ ਸੀ, ਮਿੱਟੀ ਦੇ ਡੰਪ ਲਾਏ ਗਏ ਸੀ, ਜਿਹਦਾ ਕਰਕੇ ਉਸ ਮੰਡੀ ਦੇ ਵੀ ਫੜ ਦੀ ਹਾਲਤ ਬੜੀ ਖਸਤਾ ਹੋ ਚੁੱਕੀ ਸੀ। ਇਸ ਵੇਲੇ ਉਸ ਮੰਡੀ ਲਈ ਵੀ ਅਸੀਂ ਜਿਹੜਾ 90 ਲੱਖ ਰੁਪਏ ਦਾ ਬਜਟ ਜਿਹੜਾ ਉਹ ਰੱਖ ਲਿਆ। 70 ਲੱਖ ਰੁਪਈਆ ਜਿਹੜਾ ਅਸੀਂ ਉਹ ਅਦਾ ਵੀ ਕਰ ਚੁੱਕੇ ਹਾਂ। ਕੰਮ ਸ਼ੁਰੂ ਹੋਣਾ ਸੀਗਾ, ਇੱਕ ਆ ਬਰਸਾਤਾਂ ਦਾ ਕਰਕੇ ਲੇਟ ਹੋ ਗਿਆ, ਦਰਿਆਵਾਂ 'ਚ ਪਾਣੀ ਆਉਣ ਦਾ ਕਰਕੇ, ਕਿਉਂਕਿ ਉੱਥੇ ਮਿੱਟੀ ਉੱਥੇ ਵੀ ਭਰਤੀ ਕਾਫੀ ਪੈਣੀ ਆ। ਉਹ ਮਿੱਟੀ ਜਿਵੇਂ ਹੀ ਸਾਨੂੰ ਮਿਲਦੀ ਹੈ, ਅਸੀਂ ਉੱਥੇ ਵੀ ਉਸ ਮੰਡੀ ਦਾ ਕੰਮ ਵੀ ਨਾਲ ਦੀ ਨਾਲ ਹੀ ਸ਼ੁਰੂ ਕਰਕੇ ਇਹਨਾਂ ਦੋਨਾਂ ਮੰਡੀਆਂ ਦੀ ਜਿਹੜੀ ਨੁਹਾਰ ਬਦਲਣ ਜਾ ਰਹੇ ਹਾਂ। ਔਰ ਚਾਹੁੰਦੇ ਹਾਂ ਅਸੀਂ ਕਿ ਮੈਂ ਆਪਣੇ ਕਾਰਜਕਾਲ ਦੇ ਵਿੱਚ ਆਪਣੀ ਸਰਕਾਰ ਦੇ ਨਾਲ, ਆਪਣੀ ਟੀਮ ਤੇ ਆਮ ਆਦਮੀ ਪਾਰਟੀ ਜਿਹੜੀ ਲੋਹੀਆਂ ਦੀ ਟੀਮ ਹੈ, ਕਿਉਂਕਿ ਉਹਨਾਂ ਦਾ ਵੀ ਨਾਲ ਮੇਰੇ ਨਾਲ ਸਹਿਯੋਗ ਆ, ਤਾਂ ਹੀ ਇਹਨਾਂ ਨੂੰ ਕੋਸ਼ਿਸ਼ਾਂ ਨੂੰ ਬੂਰ ਪੈਂਦਾ ਵਾ। ਸਾਰੀ ਲੋਹੀਆਂ ਦੀ ਟੀਮ, ਸਾਰੀ ਮੇਰੇ ਦਫ਼ਤਰ ਦੇ ਸਟਾਫ, ਸਾਰਿਆਂ ਦੇ ਮੈਂ ਧੰਨਵਾਦੀ ਹਾਂ, ਸਾਰਿਆਂ ਨੂੰ ਮੈਂ ਮੁਬਾਰਕਬਾਦ ਦਿੰਦਾ ਔਰ ਖਾਸ ਮੁਬਾਰਕਬਾਦ ਦਿੰਦਾ ਮੈਂ ਆਪਣੇ ਮੰਡੀ ਬੋਰਡ ਦੇ ਜਿਹੜੇ ਸਾਡੇ ਪੰਜਾਬ ਦੇ ਚੇਅਰਮੈਨ ਆ ਸਰਦਾਰ ਹਰਚੰਦ ਸਿੰਘ ਬਰਸਟ ਜੀ, ਕਿ ਉਹਨਾਂ ਨੂੰ ਵੀ ਲੱਖ ਲੱਖ ਮੁਬਾਰਕਬਾਦ ਕਿ ਅਸੀਂ ਲੋਹੀਆਂ ਦੇ ਵਿੱਚੋਂ ਉਹਨਾਂ ਨੂੰ ਇੰਨਾ ਵੱਡਾ ਜਿਹੜਾ ਮਾਰਕੀਟ ਫੀਸ ਇਕੱਠੀ ਕਰਕੇ ਦਿੱਤੀ। ਇਹਨਾਂ ਸ਼ਬਦਾਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।